ਓ ਵੱਡੇ ਵੀਰ, ਆ ਜੋੜੇ ਤੇਰੇ ਮੂਹਰੇ ਹੱਥ, ਬੱਸ ਕਰ ਓਏ, ਬੱਸ ਕਰ, ਉਹਨੂੰ ਕਹਿ ਦੇ ਰਹਿਣ ਦੇ।
ਓਏ ਹੁਣ ਮੈਂ ਕੀ ਕਰਤਾ?
ਓਏ ਤੂੰ ਕਾਹਨੂੰ ਕਰਦਾ, ਜਿਹੜਾ ਕੰਮ ਕਰਦਾ ਉਹੀ ਕਰਦਾ, ਦੁੱਕੀ ਕੱਢੀ ਪਈ ਐ।
ਓਏ ਕੌਣ ਕੀ ਕਰਦਾ, ਨਾਲੇ ਫਿਰ ਮੈਂ ਕੀ ਕਰਾਂ?
ਲੈ ਜੇ ਤੂੰ ਨਹੀਂ ਕਰੇਗਾ ਤਾਂ ਕਰੂ ਕੌਣ? ਤੇਥੋਂ ਤਾਂ ਟਰੰਪ ਵੀ ਸਲਾਹਾਂ ਲੈਂਦਾ।
ਓਏ ਕਰਨਾ ਤਾਂ ਦੱਸ ਕੀ ਐ?
ਓਏ ਹਾੜੇ ਓਏ ਵੱਡੇ ਵੀਰ, ਤੇਰੇ ਸੂਰਜ ਨੂੰ ਠੰਡਾ ਹੀ ਕਰ ਲੈ, ਨਾਲੇ ਤਪਾ ਮਾਰੇ ਗਰਮੀ ਨੇ।
ਓਏ ਓਏ, ਹੁਣ ਠੰਡਾ ਕਰਨ ਨੂੰ ਸੂਰਜ ਤੇ ਪਾਣੀ ਛਿੜਕਾਂ?
ਉਹ ਦੇਖ ਲੈ ਕਿਵੇਂ ਕਰ ਸਕਦਾ, ਪਰ ਵੀਰ ਬਣ ਕੇ ਗਰਮੀ ਘਟਾ ਦੇ। ਹਾਏ ਮਚਾ ਤੇ।
ਗਰਮੀ 'ਚ ਗਰਮੀ ਉਹ ਹੋਊ, ਨਾਲੇ ਇਹ ਲੋਕਾਂ ਨੇ ਵਧਾਈ ਐ। ਦਰਖਤ ਕੱਟੀ ਜਾਂਦੇ ਨੇ, ਏਸੀ ਲਾਈ ਜਾਂਦੇ ਨੇ।
ਵੱਡੇ ਵੀਰ, ਸਰਕਾਰ ਦਾ ਵੀ ਹੱਕ ਬਣਦਾ ਫਿਰ ਜਨਤਾ ਨੂੰ ਸੁਖੀ ਰੱਖਣ ਦਾ।
ਓਏ ਕਿਉਂ ਜਬਲੀਆਂ ਮਾਰੀ ਜਾਨਾ? ਤੇਰੇ ਕਹੇ ਤੇ ਮੈਂ ਹੁਣ ਨਾ ਕਿਤੇ ਭਖਦੇ ਸੂਰਜ ਨੂੰ ਜੱਫਾ ਪਾ ਲਾਂ।